ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's transformation association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ ਹਾਂ। ਅੱਜ ਦਾ ਜਿਹੜਾ ਇਹ ਵੀਡੀਓ ਮੈਂ ਬਣਾ ਰਿਹਾ ਹਾਂ, ਇਹਦਾ ਮੁੱਖ ਵਿਸ਼ਾ ਹੈਗਾ ਆ ਵੀ ਦੇਸ਼ ਔਰ ਸਮਾਜ ਦੀ ਤਰੱਕੀ ਦੇ ਵਿੱਚ ਐਜੂਕੇਸ਼ਨ ਦੀ, ਸਿੱਖਿਆ ਦਾ ਕੀ ਮਹੱਤਵ ਹੈ, ਇੰਪੋਰਟੈਂਸ ਹੈ। ਜਿਸ ਤਰ੍ਹਾਂ ਅਸੀਂ ਪਿਛਲੇ ਸਮੇਂ ਈਟਾ ਵੱਲੋਂ ਪੰਜਾਬ ਦੇ ਅੰਦਰ ਸਮਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਸਿੱਖਿਅਤ ਕਰਨ ਲਈ, ਐਜੂਕੇਟ ਕਰਨ ਲਈ ਕੋਸ਼ਿਸ਼ ਸ਼ੁਰੂ ਕੀਤੀ ਹੈ। ਤੇ ਇਹਦੇ ਬਾਰੇ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਆ, ਉਹ ਅਸੀਂ ਇਹ ਦੇਖਦੇ ਹਾਂ ਵੀ ਕਿਉਂਕਿ ਮੈਂ ਵੀ ਲੰਬਾ ਸਮਾਂ, ਕਾਫੀ ਸਮਾਂ ਅਮਰੀਕਾ ਕੁਝ ਸਮਾਂ ਔਰ ਕੈਨੇਡਾ ਕਾਫੀ ਸਮਾਂ ਰਿਹਾ। ਇਸ ਤੋਂ ਇਲਾਵਾ ਹੋਰ ਵੀ ਆਸਟ੍ਰੇਲੀਆ, ਥਾਈਲੈਂਡ, ਕਈ ਹੋਰ ਮੁਲਕਾਂ 'ਚ ਮੈਂ ਰਿਹਾ ਵੀ ਔਰ ਜਾਣ ਦਾ ਵੀ ਮੈਨੂੰ ਮੌਕਾ ਮਿਲਿਆ। ਮੈਂ ਇਹ ਦੁਨੀਆ 'ਚ ਦੇਖੀ ਵੀ ਹੈ ਔਰ ਬਹੁਤ ਸਾਰੀ ਮੈਂ ਰਿਸਰਚ ਵੀ ਕਰ ਰਿਹਾ ਇਹਦੇ ਉੱਪਰ, ਪੜ੍ਹਾਈ ਵੀ, ਪੜ੍ਹ ਵੀ ਰਿਹਾ ਹੈਗਾ ਵੀ ਜਿਨ੍ਹਾਂ ਵੀ ਦੇਸ਼ਾਂ ਨੇ, ਲੋਕਾਂ ਨੇ ਤਰੱਕੀ ਕੀਤੀ ਆ, ਉਹਦੇ ਪਿੱਛੇ ਜਿਹੜਾ ਮੁੱਖ ਕਾਰਨ ਆ, ਉਹ ਉਹਨਾਂ ਵੱਲੋਂ ਹਾਸਲ ਕੀਤੀ ਗਈ, ਉਹਨਾਂ ਲੋਕਾਂ ਵੱਲੋਂ ਹਾਸਲ ਕੀਤੀ ਗਈ ਐਜੂਕੇਸ਼ਨ ਹੀ ਹੈ। ਇਸ ਕਰਕੇ ਇਹ ਸਾਡੇ ਲਈ ਪੰਜਾਬ ਵਿੱਚ ਵੀ ਔਰ ਦੇਸ਼ ਵਿੱਚ ਵੀ ਇਹ ਇੱਕ ਬਹੁਤ ਵੱਡਾ ਪੱਖ ਆ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਮਾਜ, ਸਾਡਾ ਸੂਬਾ ਪੰਜਾਬ ਜਾਂ ਸਾਡਾ ਦੇਸ਼ ਭਾਰਤ ਤਰੱਕੀ ਕਰੇ, ਤਾਂ ਇਹਦੇ ਲਈ ਸਭ ਤੋਂ ਜ਼ਿਆਦਾ ਜਿਹੜਾ ਕੰਮ ਕਰਨ ਦੀ ਲੋੜ ਆ, ਉਹ ਆਪਣੇ ਸਮਾਜ ਨੂੰ, ਦੇਸ਼ ਨੂੰ, ਲੋਕਾਂ ਨੂੰ ਸਿੱਖਿਅਤ ਕਰਨ ਦੀ, ਐਜੂਕੇਟ ਕਰਨ ਦੀ ਲੋੜ ਆ। ਇਹ ਇੱਕ ਬੜੀ ਅਫਸੋਸ ਵਾਲੀ ਗੱਲ ਆ ਕਿ ਅੱਜ ਤੋਂ 2500 ਸਾਲ ਪਹਿਲਾਂ ਜਦੋਂ ਸਾਡਾ ਮਤਲਬ ਦੇਸ਼ ਦੁਨੀਆ ਦੇ ਵਿੱਚ ਐਜੂਕੇਸ਼ਨ 'ਚ ਸਭ ਤੋਂ ਅੱਗੇ ਹੁੰਦਾ ਸੀਗਾ, ਤਕਸ਼ਲਾ ਜਿਹੜੀ ਦੁਨੀਆ ਦੀ ਸਭ ਤੋਂ ਪਹਿਲੀ ਯੂਨੀਵਰਸਿਟੀ ਆ, ਉਹ ਪੰਜਾਬ ਦਾ ਜਿਹੜਾ ਅੱਜ ਇਲਾਕਾ ਬਹੁਤ ਸਾਰਾ ਹੁਣ ਪਾਕਿਸਤਾਨ ਦੇ ਵਿੱਚ ਆ, ਉਹਦੇ ਵਿੱਚ ਹੀ ਬਣੀ ਸੀ। ਔਰ ਉਸ ਤੋਂ ਬਾਅਦ ਬਿਹਾਰ ਦੇ ਵਿੱਚ ਤੁਹਾਨੂੰ ਪਤਾ ਕਿ ਨਾਲੰਦਾ ਯੂਨੀਵਰਸਿਟੀ ਜਿਹੜੀ ਆ, ਇਹ ਦੁਨੀਆ ਦੀਆਂ ਪਹਿਲੀਆਂ ਯੂਨੀਵਰਸਿਟੀਆਂ ਹੋਈਆਂ ਜਿੱਥੇ ਉਸ ਸਮੇਂ ਦੁਨੀਆ ਦੇ ਹੋਰ ਦੇਸ਼ਾਂ ਤੋਂ ਵੀ ਲੋਕ ਪੜ੍ਹਨ ਦੇ ਲਈ ਆਇਆ ਕਰਦੇ ਸੀ। ਲੇਕਿਨ ਅੱਜ ਤੁਸੀਂ ਦੇਖ ਸਕਦੇ ਆ ਕਿ ਕਿੱਦਾਂ ਵੱਡੀ ਗਿਣਤੀ 'ਚ ਸਾਡੇ ਦੇਸ਼ ਵਿੱਚੋਂ, ਪੰਜਾਬ ਵਿੱਚੋਂ ਜਿਹੜੇ ਬੱਚੇ ਆ, ਸਟੂਡੈਂਟ ਆ, ਉਹ ਪੜ੍ਹਨ ਲਈ ਹੋਰ ਕੰਟਰੀਆਂ 'ਚ ਜਾ ਰਹੇ ਆ। ਇਹਦਾ ਕਾਰਨ ਇਹੀ ਆ ਵੀ ਕਿਸੇ ਸਮੇਂ ਅਸੀਂ ਐਜੂਕੇਸ਼ਨ 'ਚ ਬਹੁਤ ਅੱਗੇ ਸੀਗੇ, ਇਸ ਕਰਕੇ ਦੁਨੀਆ 'ਚ ਸਾਡਾ ਦੇਸ਼ ਬਹੁਤ ਜ਼ਿਆਦਾ ਤਰੱਕੀ ਕੀਤਾ ਹੋਇਆ ਦੇਸ਼ ਸੀਗਾ। ਔਰ ਅੱਜ ਦੇ ਸਮੇਂ 'ਚ ਅਸੀਂ ਐਜੂਕੇਸ਼ਨ 'ਚ ਪਿੱਛੇ ਹੋ ਗਏ, ਇਸ ਕਰਕੇ ਪਛੜ ਗਏ। ਔਰ ਅਮਰੀਕਾ ਆ, ਕੈਨੇਡਾ ਆ, ਇੰਗਲੈਂਡ ਆ ਜਾਂ ਜਾਪਾਨ ਆ, ਇਹ ਦੇਸ਼ ਐਜੂਕੇਸ਼ਨ 'ਚ, ਸਿੱਖਿਆ 'ਚ ਬਹੁਤ ਅੱਗੇ ਨਿਕਲ ਗਏ, ਇਸ ਕਰਕੇ ਤਰੱਕੀ ਕਰ ਗਏ। ਔਰ ਅੱਜ ਪੂਰੀ ਦੁਨੀਆ ਤੋਂ ਲੋਕ ਉੱਥੇ ਜਾਣਾ ਚਾਹੁੰਦੇ ਆ ਜਾਂ ਜਾਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਅਸੀਂ ਈਟਾ ਵੱਲੋਂ ਪੰਜਾਬ ਨੂੰ ਔਰ ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨ ਦੇ ਲਈ, ਸਿੱਖਿਅਤ ਕਰਨ ਦੇ ਲਈ ਕੋਸ਼ਿਸ਼ ਸ਼ੁਰੂ ਕੀਤੀ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਔਰ ਸਾਡਾ ਈਟਾ ਦਾ ਜਿਹੜਾ YouTube channel ਆ, ਤੁਸੀਂ ਉਸ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ। ਔਰ ਹੋਰ ਵੀ ਜੋ ਮੈਸੇਜ ਅਸੀਂ ITA ਵੱਲੋਂ ਇਸ਼ੂ ਕਰ ਰਹੇ ਹਾਂ, ਜਾਰੀ ਕਰ ਰਹੇ ਹਾਂ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣ 'ਚ ਸਾਡੀ ਮਦਦ ਕਰੋ, ਤਾਂ ਕਿ ਮਿਲ ਜੁਲ ਕੇ ਅਸੀਂ ਪੰਜਾਬ ਨੂੰ ਔਰ ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨ ਦੇ ਲਈ, ਸਿੱਖਿਅਤ ਕਰਨ ਦੇ ਲਈ ਕੰਮ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.